ਅੱਵਾਜ਼ ਪੰਜਾਬ 24 ਤੋਂ ਕਰਿਸ਼ਨ ਟਿਮਬਰਪੂਰੀ ਆਦੀ ਰਿਪੋਰਟ ਚੈਨਲ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਇਸ ਵਕਤ ਤਾਜ਼ਾ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ ਸਾਨੂੰ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਅਜਿਹੇ ਦੰਗਲ ਕਰਾਉਣੇ ਚਾਹੀਦੇ ਨੇ ਨਿਰਲੇਪਿੰਡ ਦਾਦੂ ਮਾਜਰਾ ਵਿਖੇ ਗੁੱਗਾ ਨੌਮੀ ਦੇ ਸਬੰਧ ਵਿੱਚ ਸਮੂਹ ਨਗਰ ਇਲਾਕਾ ਨਿਵਾਸੀਆਂ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕੁਸ਼ਤੀ ਦੰਗਲ ਮੇਲਾ ਕਰਵਾਇਆ ਗਿਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਕੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਲੇਹਾਰ ਸਿੰਘ ਚੁੰਨੀ ਅਤੇ ਕਾਂਗਰਸ ਪਾਰਟੀ ਪੰਜਾਬ ਦੇ ਸੀਨੀਅਰ ਆਗੂ ਮਨਜੀਤ ਸ਼ਰਮਾ ਸਰਹੰਦ ਨੇ ਚੰਡੀ ਵਾਲੀ ਕੁਸ਼ਤੀ ਦੇ ਪਹਿਲਵਾਨਾਂ ਦੀ ਹੱਥ ਜੋੜੀ ਕਰਵਾਈ ਚੰਡੀ ਦੀ ਕੁਸ਼ਤੀ ਪਹਿਲਵਾਨ ਸ਼ੇਰਾ ਬਾਬਾ ਫਲਾਈ ਅਤੇ ਗੌਰਵਿੰਦਰ ਦੇ ਵਿਚਕਾਰ ਹੋਈ ਦੋਨਾ ਪਹਿਲਵਾਨਾਂ ਵਿਚਕਾਰ ਤਕਰੀਬਨ 20 ਮਿੰਟ ਦੇ ਕਰੀਬ ਕਾਂਟੇ ਦੀ ਟੱਕਰ ਹੋਈ ਜਦੋਂ ਕੋਈ ਨਤੀਜਾ ਸਾਹਮਣੇ ਨਾ ਆਉਂਦਾ ਦੇਖ ਪ੍ਰਬੰਧਕਾਂ ਵੱਲੋਂ ਪਹਿਲਵਾਨਾਂ ਨੂੰ 2 ਮਿੰਟ ਦਾ ਖੁੱਲਾ ਸਮਾਂ ਦਿੱਤਾ ਗਿਆ ਪਰ ਕੋਈ ਨਤੀਜਾ ਸਾਹਮਣੇ ਨਾ ਆਇਆ ਤਾਂ ਦੋਨਾ ਪਹਿਲਵਾਨਾਂ ਨੂੰ ਬਰਾਬਰ ਦਾ ਦਰਜਾ ਦਿੱਤਾ ਗਿਆ ਅਤੇ ਦੋਨਾ ਪਹਿਲਵਾਨਾਂ ਨੇ ਚੰਡੀ ਦੀ ਕੁਸ਼ਤੀ ਦਾ ਨਗਦ ਇਨਾਮ ਪ੍ਰਾਪਤ ਕੀਤਾ ਗੱਲਬਾਤ ਦੌਰਾਨ ਬਲੇਹਾਰ ਸਿੰਘ ਚੁੰਨੀ ਅਤੇ ਮਨਜੀਤ ਸ਼ਰਮਾ ਸਰਹੰਦ ਨੇ ਕਿਹਾ ਕਿ ਸਾਨੂੰ ਪਿੰਡਾਂ ਅੰਦਰ ਚਿਰਾਂ ਤੋਂ ਚੱਲੀ ਆ ਰਹੀ ਰੀਤ ਨੂੰ ਬਰਕਰਾਰ ਰੱਖਦੇ ਹੋਏ ਅਜਿਹੇ ਕੁਸ਼ਤੀ ਦੰਗਲ ਮੇਲੇ ਕਰਾਉਂਦੇ ਰਹਿਣਾ ਚਾਹੀਦਾ ਹੈ ਤਾਂ ਜੋ ਨਸ਼ਾ ਵਰਗੀ ਪੈੜੀ ਅਲਾਮਤੋਂ ਨੌਜਵਾਨ ਪੀੜੀ ਨੂੰ ਦੂਰ ਰੱਖਿਆ ਜਾਵੇ। ਸ਼੍ਰੀ ਚੁੰਨੀ ਨੇ ਕਿਹਾ ਕਿ ਸਾਨੂੰ ਸਾਂਝੇ ਪ੍ਰੋਗਰਾਮ ਰਲ ਮਿਲ ਕੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਕਰਾਉਣੇ ਚਾਹੀਦੇ ਹਨ ਤਾਂ ਜੋ ਅਜਿਹੇ ਪ੍ਰੋਗਰਾਮਾਂ ਵਿੱਚ ਕਿਸੇ ਤਰ੍ਹਾਂ ਦਾ ਵਿਗਨ ਨਾ ਪਵੇ। ਇਸ ਮੌਕੇ ਕਰਨੈਲ ਸਿੰਘ ਸਰਪੰਚ ਖਰੋੜਾ, ਭੁਪਿੰਦਰ ਸਿੰਘ ਸਰਪੰਚ ਖਰੋੜਾ अजयब सिंह औलक बडाली हरपाल सिंह मनहेड़ा सरबजीत सिंह सरपंच रामपुर सरबजीत सिंह चुन्नी मोहनी सरपंच बीबीपुर जगदीप सिंह चड्डा हरकमल सिंह बिट्टू सरपंच चुन्नी जस्सा चुन्नी डॉक्टर बलराम शर्मा रणजीत सिंह तरखान माजरा जसवंत सिंह पगड़ाना जसमेर सिंह बलसुआ मोहनलाल सलेमपुर मनजीत सिंह वैदवान गुरप्रीत सिंह काला ਗਰੋਤਮਜੀਤ ਸਿੰਘ ਨੋਤੀ ਮਦਨ ਲਾਲ ਗੁਰਦਰਸ਼ਨ ਸਿੰਘ ਕਾਲਾ ਗੁਰਸੇਵਕ ਸਿੰਘ ਸੋਹੀ ਹਾਜ਼ਰ ਸਨ ਬਲਸ਼ਮੇ ਨਾੜੋਲੀ ਹਾਰਦਿੰਟੂਨੀ ਕਾਂਗਰਸ ਪਾਰਟੀ ਦਾ ਮੈਂਬਰ ਕਿਰਪੀਸ਼ਾ ਮੈਂ ਇਸ ਪਿੰਡ ਦਾ ਜੰਮ ਪਲਾਂ ਇਸ ਪਿੰਡ ਦੇ ਵਿੱਚ ਮੈਂ ਜੰਮਿਆ ਪੜਿਆ ਮੈਂ ਲਗਭਗ 30 ਪੰਦੀ ਸਾਲ ਇਸ ਨਗਰ ਦੇ ਵਿੱਚ 거ਾਰੇ ਹੁਣ ਮੈਂ ਚੁੰਨੀ ਜਾ ਕੇ ਰਹਿਣ ਲੱਗ ਗਿਆ ਮੈਨੂੰ ਬਹੁਤ ਵੱਡੀ ਖੁਸ਼ੀ ਹੈ ਕਿ ਮੇਰੇ ਨਗਰ ਦੇ ਵਿੱਚ ਜਿਹੜਾ ਇਹ ਦੰਗਲ ਹੋ ਸਕਦਾ ਇਹ ਸੋਮਾ ਵੀ ਹੋ ਸਕਦਾ ਇਹ ਦੰਗਲ ਲਗਾਤਾਰ ਗੁੱਗਾ ਮਾਰੀ ਦੇ ਮੇਰੇ ਸੰਬੰਧਿਤ ਵਿੱਚ ਹਰ ਸਾਲ ਇਸ ਪਿੰਡ ਦੇ ਵਿੱਚ ਬਹੁਤ ਵੱਡਾ কুਸਤੀ ਦੰਗਲ ਕਰਵਾਇਆ ਜਾਂਦਾ ਜਿੱਥੇ ਬਹੁਤ ਵੱਡੇ ਵੱਡੇ ਇਨਾਮੀ ਪਹਿਲਵਾਨ ਆ ਕੇ কুਸਤੀ ਦਾ ਦੰਗਲ ਸਾਨੂੰ ਕੁਸ਼ਤੀਆਂ ਦਿਖਾਉਂਦੇ ਆ ਮੈਂ ਆਪਣੇ ਵੱਲੋਂ ਇਹ ਗੱਲ ਕਹਿਣੀ ਚਾਹੁੰਦਾ ਮੈਂ ਨਗਰ ਨਿਵਾਸੀ ਇਲਾਕਾ ਨਿਵਾਸੀ ਮੇਰੇ ਸਾਰੇ ਹਿੱਤਕਾਰਿਓ ਪਾਰਟੀ ਜਿਹੜੀ ਵੀ ਮਰਜੀ ਪਾਰਟੀ ਦੇ ਹੁਣ ਸਾਰਿਆਂ ਦਾ ਮੈਂ ਵੈਲਕਮ ਜੀ ਆਇਆਂ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਆ ਕੇ ਨਗਰ ਦੇ ਵਿੱਚ ਆ ਕੇ ਬਹੁਤ ਵੱਡਾ ਯੋਗਦਾਨ ਪਾਇਆ ਮੈਂ ਉਹਨਾਂ ਦਾ ਵੀ ਧੰਨਵਾਦ ਕਰੀਆਂ ਨਗਰ ਜਿਹੜੀ ਨਗਰ ਦੀ ਕਮੇਟੀ ਹੈ ਉਹਨਾਂ ਦਾ ਵੀ ਮੈਂ ਬਹੁਤ ਵੱਡਾ ਧੰਨਵਾਦ ਕਰੀਆਂ ਕਿਉਂਕਿ ਇਹਨਾਂ ਨੇ ਇੱਕ بارش ਦੇ ਵਿੱਚ ਵੀ ਦੇਖੋ ਕਿੱਡਾ بڑا ਤੁਹਾਡੇ ਸਾਹਮਣੇ ਹੈ ਤੁਸੀਂ ਪੱਤਰਕਾਰੀ ਨੂੰ ਬੁਲਾਉਂ ਕਰਦੇ ਕਿੱਡਾ بڑا ਇਹਨਾਂ ਨੇ ਯੋਗਦਾਨ ਪਾ ਕੇ ਕਿੱਡਾ ਵੱਡਾ ਕੰਮ ਕੀਤਾ ਮੈਂ ਆਪਣੇ ਇਲਾਕੇ ਦਾ ਸਾਰੇ ਨਗਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਨਗਰ ਦੇ ਵਿੱਚ ਆ ਕੇ ਇਸ ਦੰਗਲ ਦੇ ਵਿੱਚ ਯੋਗਦਾਨ ਪਾਇਆ ਮੈਂ ਆਪਣੇ ਵੱਲੋਂ ਅਗਲੇ ਦੰਗਲ ਦੇ ਲਈ ਜਦੋਂ ਇਹ ਅਗਲਾ ਦੰਗਲ ਵੀ ਕਰਾਉਣਗੇ 1 ਲੱਖ ਰੁਪਏ ਅਨਾਉਂਸ ਕਰਦਾ ਕਿਉਂਕਿ ਮੈਨੂੰ ਮਾਣ ਹੈ ਮੇਰਾ ਨਗਰ ਮੈਂ ਆਪਣੇ ਵੱਲੋਂ ਇੱਕ ਗੱਲ ਹੋਰ ਕਣੀ ਚਾਹੁੰਦਾ ਜਿੰਨੇ ਵੀ ਇਲਾਕੇ ਦੇ ਲੋਕ ਜੋ ਵੀ ਇੱਥੇ ਆਏ ਨੇ ਨੌਜਵਾਨ ਆਏ ਨੇ ਮੇਰੇ ਪਹਿਲਵਾਨ ਵੀਰ ਆਏ ਨੇ ਦੂਰੋਂ ਦੂਰੋਂ ਚੱਲ ਕੇ ਆਏ ਨੇ ਸਾਰਿਆਂ ਨੂੰ ਬੇਨਤੀ ਕਰਦਾ ਇਹ ਪੰਜਾਬ ਸਰਕਾਰ ਵੀ ਆਪਣਾ ਅਪਰੇਲਾ ਕਰਦੀ ਹੋਊਗੀ ਪਰ ਮੈਂ ਕਹਿੰਦਾ ਸਾਡੀ ਪਾਰਟੀ ਵੱਲੋਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਨਸ਼ਿਆਂ ਨੂੰ ਤਿਆਗੋ ਨਸ਼ਿਆਂ ਤੋਂ ਬਚਾਉਣ ਲਈ ਇਹ ਜਿਹੜੇ ਕਰਾਏ ਜਾਂਦੇ ਨੇ ਮੇਲੇ ਕਰਾਏ ਜਾਂਦੇ ਨੇ ਭਾਵੇਂ ਉਹ ਕਬੱਡੀਆਂ ਦੇ ਹੋਣ ਭਾਵੇਂ ਪਹਿਲਵਾਨ ਦੇ ਤੌਰ ਤੇ ਹੋਣ ਮੈਂ ਇਹਨਾਂ ਦਾ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਮੇਰੇ ਮਨਜੀਤ ਖਰਮਾ ਜੀ ਖੜੇ ਹੈ ਰਣਜੀਤਰ ਖਾਨ ਮਾਜਰਾ ਜੀ ਤੇ ਬਾਕੀ ਮੇਰੇ ਨਾਲ ਸਰਪੰਚ ਪੰਚ ਤੇ ਪੂਰੀ ਪ੍ਰਬੰਧਕ ਕਮੇਟੀ ਨਾਲ ਮੈਂ ਇਹਨਾਂ ਨੂੰ ਇੱਕ ਗੱਲ ਕਹਿਣੀ ਜਿਹੜੀ ਤੁਹਾਨੂੰ ਪਹਿਲਾਂ ਕਹਿ ਚੁੱਕਾ ਕਿ ਅਗਲੇ ਵਾਰ ਮੈਂ ਹੋਰ ਵੱਡਾ ਯੋਗਦਾਨ ਪਾਉਂਗਾ ਜਿੰਨੇ ਜੋਗਾ ਮੈਂ ਹਾਂ ਇਹ ਮੇਰਾ ਨਗਰ ਹੈ ਇਸ ਨਗਰ ਵਿੱਚ ਮੈਂ ਬਹੁਤ ਵੱਡੀ ਕੋਈ ਗੱਲ ਕਹਿ ਨਹੀਂ ਸਕਦਾ ਕਿਉਂਕਿ ਮੈਂ ਇੱਥੇ ਜੰਮਿਆ ਪਲਿਆ ਮੈਂ ਇੱਥੇ ਰਿਹਾ ਮੈਂ ਸਾਰੇ ਨਗਰ ਦੇ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਹ ਜਿਹੜਾ ਉਸਤੀ ਦੰਗਲ ਹੋ ਰਿਹਾ ਹੈ ਕਿਉਂਕਿ ਇੱਕ ਪਾਸੇ ਅਸੀਂ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਸੀ ਪੰਜਾਬ ਨੂੰ ਔਰ ਇਹ ਛੇਵਾਂ ਦਰਿਆ ਜਿਹੜਾ ਹੁਣ ਨ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਤੇ ਸਾਨੂੰ ਜਿਹੜੇ ਸਾਡੇ ਕੁਸ਼ਤੀ ਦੰਗਲ ਨੇ ਭਾਵੇਂ ਸਾਡੀ ਫੁੱਟਬਾਲ ਹੈ ਭਾਵੇਂ ਕ੍ਰਿਕਟ ਹੈ ਭਾਵੇਂ ਕਬੱਡੀ ਹੈ ਇਹਦੇ ਵਾਸਤੇ ਸਾਨੂੰ ਬਹੁਤ ਜ਼ੋਰ ਨਾਲ ਪ੍ਰਚਾਰਾ ਕਰਨਾ ਚਾਹੀਦਾ ਔਰ ਅੱਜ ਇਹ ਬਲਿਹਾਰ ਸਿੰਘ ਜੀ ਨੇ ਵੀ ਹੁਣ ਪਹਿਲਾਂ ਕਹਿ ਕੇ ਹਟੇ ਨੇ ਵੀ ਸਾਨੂੰ ਇਹ ਦੰਗਲ ਕਰਾਉਣ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਆਪਣੇ ਪਸ਼ੂਆਂ ਦੀ ਰਾਖੀ ਵਾਸਤੇ ਅਤੇ ਪਿੰਡ ਦੀ ਉન્નਤੀ ਤੇ ਤਰੱਕੀ ਵਾਸਤੇ ਅਸੀਂ ਦੰਗਲ ਕਰਾਉਂਦੇ ਹੁੰਦੇ ਸੀ ਪਰ ਹੁਣ ਜਿਹੜਾ ਛੇਵਾਂ ਦਰਿਆ ਵਗਦਾ ਨਸ਼ਿਆਂ ਦਾ ਇਹਨੂੰ ਠੱਲ ਪਾਉਣ ਵਾਸਤੇ ਸਾਨੂੰ ਸਪੋਰਟਸ ਨੂੰ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੈ ਇਹਨਾਂ ਹੀ ਸ਼ਬਦਾਂ ਦੇ ਨਾਲ ਕਿ ਮੈਂ ਸਾਰੀ ਆਈ ਹੋਈ ਸੰਸਾਗਤ ਦਾ ਆਪਣੇ ਵੱਲੋਂ ਧੰਨਵਾਦ ਵੀ ਕਰਦਾ ਕਿਉਂਕਿ ਬਹੁਤ ਸਾਰੇ ਨਗਰਾਂ ਦੇ ਨੇੜੇ ਨੇੜੇ ਲੋਕਾ ਲੋਕ ਆ ਕੇ ਇਸ ਦੰਗਲ ਦੇ ਵਿੱਚ ਆਉਂਦੇ ਨੇ ਇੱਕ ਵਾਰੀ ਫੇਰ ਤੁਹਾਡੇ ਚੈਨਲ ਦਾ ਵੀ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਵੀ ਆ ਕੇ ਸਾਰੇ ਖੇਡ ਮੇਲੇ ਨੂੰ ਲੋਕਾਂ ਦੇ ਸਾਹਮਣੇ ਰੂਪ ਰੂਪ ਕਰ ਰਹੇ ਹੋ ਜੈ